ਸਾਰੇ ਪੰਜਾਬ ਦੇ ਵਿੱਚ ਇਹ ਬਹੁਤ ਲੰਮੇ ਸਮੇਂ ਬਾਅਦ ਬਾਜ਼ਾਰ ਬੰਦ ਹੋਏ ਆ ਤੇ ਬਾਜ਼ਾਰ ਸਾਡੇ ਜਿਹੜੇ ਵਪਾਰੀ ਭਰਾ ਨੇ ਦੁਕਾਨਦਾਰ ਭਰਾ ਨੇ ਆਰਤੀਏ ਭਰਾ ਨੇ ਕਿਸੇ ਨੂੰ ਜ਼ਬਰਦਸਤੀ ਨਹੀਂ ਬੰਦ ਕਰਾਇਆ ਗਿਆ ਦੁਕਾਨਾਂ ਨੂੰ ਉਹਨਾਂ ਨੇ ਆਪਦੀ ਮਰਜ਼ੀ ਦੇ ਨਾਲ ਇਸ ਕਿਸਾਨੀ ਮੋਰਚੇ ਦਾ ਸਹਿਯੋਗ ਕਰਦੇ ਹੋਏ ਬੰਦ ਕੀਤੇ ਆ ਅੱਜੇ ਵੀ ਮੇਰੇ ਸਾਰੇ ਦੁਕਾਨਦਾਰ ਭਰਾ ਪਾਤਰਾਂ ਦੇ ਵਿੱਚ ਖੜੇ ਆ ਅਸੀਂ ਬੜੇ ਲੰਮੇ ਸਮੇਂ ਤੋਂ ਇਹ ਗੱਲ ਕਹਿੰਦੇ ਆ ਰਹੇ ਆ ਕਿ ਇਹ ਮਸਲਾ ਇਕੱਲੇ ਕਿਸਾਨੀ ਦਾ ਨਹੀਂ ਹੈ ਇਹ ਮਸਲਾ ਇਕੱਲੇ ਮਜ਼ਦੂਰਾਂ ਦਾ ਨਹੀਂ ਹੈ ਇਹ ਮਸਲਾ ਜਿਹੜਾ ਇਨਸਾਨ ਧਰਤੀ ਤੇ ਪੈਦਾ ਹੋਇਆ ਹੈ ਜਿਹੜਾ ਇਨਸਾਨ ਸਾਹ ਲੈਂਦਾ ਹੈ ਜਿਹੜਾ ਇਨਸਾਨ ਰੋਟੀ ਖਾਂਦਾ ਹੈ ਇਹ ਮਸਲਾ ਉਸ ਇਨਸਾਨ ਦੀ ਰੋਟੀ ਦਾ ਭਰਾਵੋ ਪਾਸੜਾ ਵਾਲਿਓ ਸਹਿਰ ਬਾਸੀਓ ਦੇ ਕਾਮਦਾਰੋ ਤੁਹਾਨੂੰ ਗੱਲ ਸੁਣਾ ਜਨਾ ਧਿਆਨ ਨਾਲ ਸੁਣ ਲਿਓ 520 ਦੇ ਕਿਸਾਨੀ ਮੋਟਰ ਦੇ ਵਿੱਚ 80% ਦੇ ਵਿੱਚ ਰੈਂਸ ਮਾਰਕੀਟ ਰੋਕੀ ਹੋਰ ਰੈਂਸ ਮਾਰਕੀਟ ਜਿਹਦੀ ਇੱਕ ਦਿਨ ਦੀ ਸੇਲ 60 ਲੱਖ ਰੁਪਇਆ ਸੀ ਦਸਾਂ ਦਿਨਾਂ ਬਾਅਦ ਬੁਲੇਡੇ ਥੋਬੀ ਬਾਜ਼ਾਰ ਵਜਦਾ ਸਾਡੇ ਮੈਂ ਢੋਬੀ ਮਜਾਲ ਤੇ ਗਿਆ ਦੁਕਾਨਦਾਰ ਇਕੱਠੇ ਕੀਤੇ ਮੈਂ ਪਹਿਲੀ ਗੱਲ ਪੁੱਛੀ ਮਖਾ ਦਾਦਰ ਹੋ ਗਿਆ ਜਦ ਲੈਸ ਮਾਰਕੀਟ ਬੰਦ ਹੋਰੀ ਨੂੰ ਤੁਸੀਂ ਇਹ ਦੱਸੋ ਵੀ ਸੋਡੀਆਂ ਦੁਕਾਨਾਂ ਦੇ ਉੱਤੇ ਮੜਾ ਮੋਟਾ ਗਾਹਕ ਵਧਿਆ ਕਿ ਨਹੀਂ ਤਾਂ ਸਾਰੇ ਦੁਕਾਨਦਾਰ ਕਹਿਣ ਲੱਗੇ ਕਹਿੰਦੇ ਭਾਈ ਦਸਾਂ ਦੁਨਾਂ ਦੇ ਵਿੱਚ ਪੂਰੀ ਚਹਲ ਪਹਲ ਸ਼ੁਰੂ ਹੋ ਗਈ ਆ ਦੁਕਾਨਾਂ ਤੇ ਉਹਦਾ ਕਾਰਨ ਕੀ ਸੀ ਜਿਹੜਾ 60 ਲੱਖ ਰੁਪਇਆ ਇੱਕੋ ਹੀ ਮਾਰਕੀਟ ਦੇ ਵਿੱਚ ਇੱਕੋ ਹੀ ਮਾਲ ਦੇ ਉੱਤੇ ਜਾ ਰਿਹਾ ਸੀ ਉਹ 60 ਲੱਖ ਰੁਪਇਆ ਬਾਜ਼ਾਰ ਦੇ ਵਿੱਚ ਕਿੰਨੀਆਂ ਦੁਕਾਨਾਂ ਦੇ ਵੰਡਿਆ ਗਿਆ ਹੁਣਾ ਜਿੰਨੇ ਕੁ ਡੀਮਾਰਟ ਖੁੱਲ ਗਿਆ ਕੋਈ ਜੀੜੇ ਖੁੱਲ ਗਿਆ ਵੱਡੇ ਵੱਡੇ ਮਾਲ ਖੁੱਲ ਗਏ ਇਹ ਹੈ ਕੀ ਨੇ ਐ ਵੱਡੇ ਵੱਡੇ ਘਰਾਣਿਆਂ ਦੇ ਕਾਰਪੋਰੇਟਾਂ ਦੇ ਨੇ ਹੁਣ ਤਾਂ ਐਮਾਜ਼ਨ ਸਿੱਧਾ ਆਨਲਾਈਨ ਸਪਲਾਈ ਕਰਨ ਲੱਗਾ ਸਮਾਨ ਘਰਾਂ ਦੇ ਵਿੱਚ ਉਹਦਾ ਸਭ ਤੋਂ ਵੱਡਾ ਨੁਕਸਾਨ ਕਿਹਨੂੰ ਹੋਇਆ ਬਈ ਦੁਕਾਨਦਾਰ ਨੂੰ ਇਹੀ ਕੱਲ ਅਸੀਂ ਉਦੋਂ ਕਹਿੰਦੇ ਰਹੇ ਵੀ ਜਿਹੜੇ ਕਾਰਪੋਰੇਟ ਨੇ ਵੱਡੇ ਘਰਾਣੇ ਨੇ ਭਰਾਵੋ ਕੱਲੀ ਖੇਤੀ ਦੇ ਕਬਜ਼ਾ ਨਹੀਂ ਕਰ ਲੈਗੇ ਕੱਲਾ ਕਿਸਾਨ ਵੀ ਦੂਰ ਨੂੰ ਨਹੀਂ ਮਾਰਨਗੇ ਇਹ ਦੁਕਾਨਦਾਰ ਵੀ ਮਾਰੇ ਜਾਣਗੇ ਉਹ ਜਿੰਨੇ ਵੱਡੇ ਵੱਡੇ ਮਾਲ ਖੁੰਦ ਰਹੇ ਆ ਉਹ ਸਾਰੇ ਬਜ਼ਾਰਾ ਨੂੰ ਖਾ ਰਹੇ ਆ ਦੁਕਾਨਾਂ ਨੂੰ ਖਾ ਰਹੇ ਆ ਦੱਸੋ ਸ਼ਹਿਰ ਵਾਲੋ ਗੱਲ ਸਹੀ ਆ ਗਲਤ ਆ ਭਾਈ ਹਾਂ ਜੀ ਦੱਸੋ ਭਰਾਵੋ ਇਹ ਗੱਲ ਜਾਇਜ਼ ਆ ਮੇਰੀ ਜਾ ਜਾ ਉਸ ਦੁਕਾਨਦਾਰ ਖੜੇ ਹੋ ਫਿਰ ਇਹ ਇਹ ਲਈ ਸਾਡੀ ਸਾਂਝੀ ਹੈ ਕਿ ਨਹੀਂ ਹੈ ਜੋ ਇਸ ਦਾ ਕਰਾ ਧੰਨਵਾਦ ਆਕ ਸਮੁੱਚੇ ਪੰਜਾਬ ਦੇ ਮੈਂ ਪਹਿਲੋਂ ਧੰਨਵਾਦ ਕਰਦਾ ਮੇਰੇ ਵਪਾਰੀ ਭਰਾਵਾਂ ਦਾ ਦੁਕਾਨਦਾਰ ਭਰਾਵਾਂ ਦਾ ਕਿ ਤੁਸੀਂ ਆਪਣੀ ਮਰਜ਼ੀ ਦੇ ਨਾਲ ਇਹ ਦੁਕਾਨਾਂ ਜਿਹੜੀਆਂ ਬੰਦ ਕਰਕੇ ਪੂਰਨ ਤੌਰ ਤੇ ਅੱਜ ਸਹਿਯੋਗ ਭਰਾਵੋ ਦਿੱਤਾ ਤੇ ਅਗਲੀ ਗੱਲ ਮੈਂ ਕਹਿਣਾ ਚਾਹਣਾ ਐਸੇ ਕਈ ਸਰਕਾਰੀ ਬੰਦੇ ਵੀ ਹੈਗੇ ਆ ਮੈਂ ਦੇਖ ਰਿਹਾ ਮੀਡੀਆ ਜਾ ਰਿਹਾ ਅਸੀਂ ਦਵਾਈ ਲੈਣ ਜਾਂਦੇ ਆ ਜੀ ਸਾਡਾ ਜੀ ਕੋਈ ਮਰੀਜ਼ ਬਿਮਾਰ ਆ ਜੀ ਸਾਡਾ ਕੋਈ ਜ਼ਰੂਰੀ ਕੰਮ ਆ ਜੀ ਇਹ ਦੂਜੇ ਦਿਨ ਇੱਥੇ ਜਾਵਾਂ ਲਾ ਲੈਂਦੇ ਆ ਉਹ ਆਪਣਾ ਬੰਦਾ ਨਹੀਂ ਹੋ ਸਕਦਾ ਉਹ ਕਿਸਾਨ ਮਜ਼ਦੂਰ ਦੁਕਾਨਦਾਰ ਉਹ ਸਾਡਾ ਭਰਾ ਨਹੀਂ ਹੋ ਸਕਦਾ ਸਰਕਾਰ ਦੇ ਛੱਡੇ ਹੋਏ ਬੰਦੇ ਆ ਜਿਹੜੇ ਜਾਨ ਪੁੱਟ ਕੇ ਆ ਕੇ ਬੱਚੇ ਇਹ ਕੰਮਾਂ ਟੰਗਦਾਉਂਦੇ ਆ ਤੇ ਕਹਿੰਦੇ ਆ ਕਿ ਮੀਡੀਆ ਦੇ ਵਿੱਚ ਇਹ ਗੱਲ ਪ੍ਰਚਾਰੀ ਜਾਵੇ ਵੀ ਇਹ ਲੋਕਾਂ ਨੂੰ ਪਰੇਸ਼ਾਨ ਕਰਦੇ ਆ ਆਪਾਂ ਇੱਥੇ ਬੈਠੇ ਆ ਆ ਹੁਣੀ ਮੇਰੇ ਦੇਖਦੇ ਨੇ ਇਹਦੇ ਗੱਡੀ ਲੰਗੀ ਐ ਇੱਕ ਹਾਂਜੀ ਉਹ ਬਵਾਰ ਸੀਗੀ ਬੀਬੀ ਉਹ ਚ ਕੋਈ ਬੈਠੀ ਆਪਣੇ ਬੰਦੇ ਨੇ ਲੰਗਾਈ ਐ ਆਪਾਂ ਨਾਗਦੇ ਬਵਾਰ ਨੂੰ ਰੋਕਿਆ ਨਾਗਦੇ ਐਮਰਜੈਂਸੀ ਨੂੰ ਰੋਕਿਆ ਨਾਗਦੇ ਐਮਰਜੈਂਸੀ ਨੂੰ ਜਿਹੜਾ ਵੀ ਕੋਈ ਬੰਦਾ ਇੱਥੇ ਆਉਂਦਾ ਵੀ ਮੇਰਾ ਜ਼ਰੂਰੀ ਕੰਮ ਆਪਾਂ ਹਰ ਉਸ ਬੰਦੇ ਨੂੰ ਨਿਗਾਹ ਰਹੀ ਆ ਆਪਣਾ ਸ਼ੌਕ ਨਹੀਂ ਹੈਗਾ ਸੜਕਾਂ ਨੂੰ ਬੜਾ ਸ਼ੌਕ ਨਹੀਂ ਇਹ ਮਜਬੂਰੀ ਆ ਭਰਾਓ ਆ ਸਾਲ ਪੜ ਹੋ ਗਿਆ ਬੈਠਿਆਂ ਨੂੰ ਮੈਨੂੰ ਵੀ ਇਹ 4-5 ਰਾਤਾਂ ਅੱਜੇ ਹੋਗੀਆਂ ਜਿਹੜੇ ਬਾਪੂ ਬੈਠੇ ਆ ਆ ਆਦਮ ਖਨੋਰੀ ਹੁੰਨੇ ਆ ਕਈ ਤਾਂ ਮੈਂ ਉਹ ਦੇਖਦਾ ਸਾਡੇ ਬਾਪੂ 80-80 ਸਾਲ ਦੇ 77 ਸਾਲ ਦੇ ਸਾਡੇ ਨੌਜਵਾਨ ਜਿਨ੍ਹਾਂ ਨੇ 12-12 13-13 ਦਿਨ ਹੋ ਗਏ ਰਾਤ ਨੂੰ ਅੱਖ ਨਹੀਂ ਲਾ ਕੇ ਦੇਖੀ ਦਿਨੇ ਘੰਟਾ ਦੋ ਘੰਟੇ ਸੌ ਲੈਂਦੇ ਆ ਜਿਹਦੀ ਖਾਤਰ ਵੀ ਦੇ ਭਵੰਤਮਾਨ ਇਸ ਖਨੋਰੀ ਨੂੰ ਦੂਜਾ ਬਹਿਵਲ ਬਣਾਉਣਾ ਚਾਹਦਾ ਦੂਜਾ ਬਹਿਵਲ ਅਸੀਂ ਸ਼ਾਂਤਮਈ ਬੈਠੇ ਆ ਸਦਾ ਸਿਨਸ ਸ਼ਾਂਤ ਰਹੀ ਹੈ ਇਹਦੇ ਜਬਰਦਸਤ ਮੁਕਾਬਲਾ ਸਬਰ ਨਾਲ ਕਰਨਾ ਹੈ ਪਰ ਜਿਹੜੀਆਂ ਧਾੜਾਂ ਚੜ ਕੇ ਆਉਂਦੀਆਂ ਰਾਤ ਵੀ ਫੋਰਸਾਂ ਲਾਈ ਰੱਖੀਆਂ ਇੱਥੇ ਹੁਣ ਵੀ ਗੱਲਾਂ ਚੱਲਦੀਆਂ ਨੇ ਕਿ ਫੋਰਸਾਂ ਇਕੱਠੀਆਂ ਕਰੀ ਜਾਂਦੇ ਆ ਕੋਈ ਗੱਲ ਨਹੀਂ ਕਿ ਲਿਆ ਆ ਕੇ ਜਿਹੜੀਆਂ ਲਿਆਉਣਾ ਫੋਰਸਾਂ ਅਸੀਂ ਇਧਰ ਜਬਰ ਜ਼ੁਲਮ ਦਾ ਮੁਕਾਬਲਾ ਡਟ ਕੇ ਸਬਰ ਨਾਲ ਕਰਨਾ ਸ਼ਾਂਤਮਈ ਤਰੀਕੇ ਨਾਲ ਕਰਨਾ ਆਉਂਦੀ ਕੋਈ ਗੱਲ ਨਹੀਂ ਪਰ ਸਾਨੂੰ ਹੁਣ ਲੜਨ ਦੀ ਭਾਵਨਾ ਲੋੜ ਪੈਣੀ ਹੈ ਹੁਣ ਕਹ ਰਾਜ ਬੈਠੇ ਨਹੀਂ ਸਰਨਾ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਬੀਲ ਕਰਦਾ ਵੀ ਜਿਹੜੇ ਹਾਲੇ ਵੀ ਕਹਾਂਜ ਬੈਠੇ ਆ ਇਹ ਲੜਾਈ ਛੋਟੀਆਂ ਆਣ-ਬਾਣੀਆਂ ਨਸਲਾਂ ਦੀ ਲੜਾਈ ਹੈ ਇਹ ਤੁਹਾਡੇ ਆਉਣ ਵਾਲੇ ਪ੍ਰਗਤ ਹੜੀ ਪੀੜੀ ਦੀ ਲੜਾਈ ਹੈ ਜੇ ਤੁਸੀਂ ਅੱਜ ਇਹ ਸੋਚ ਕੇ ਕਹਾਂਜ ਬਹਿ ਕੇ ਵੀ ਨਹੀਂ ਕੱਲਾ ਦੱਲੇ ਵਾਲ ਬੈਠਾ ਇੱਕ ਯਾਰ 75 ਸਾਲ ਦਾ ਬਜ਼ੁਰਗ ਬੰਦਾ ਅੱਜ 35-36 ਦਿਨ ਹੋ ਗਏ ਆਪਣੀ ਜ਼ਿੰਦਗੀ ਦਾਅ ਤੇ ਲਾਈ ਬੈਠਾ ਉਹਨੇ ਵੋਟਾਂ 'ਚ ਖੜੇ ਹੋਣਾ ਉਹਨੇ ਕੁਝ ਨੁਕੀਲਾ ਹੱਲ ਲੈਣਾ ਸੋਖਾ ਨਹੀਂ ਹੁੰਦਾ ਮਰ ਜਾਣਾ ਉਹ ਵੀ ਕਿਸੇ ਲਈ ਔਰ ਬਾਗਾਂ ਵਸਲਾਂ ਲਈ ਇੱਕ ਹੁੰਦਾ ਬੰਦਾ ਗੋਲੀ ਮਾਰਦੀ ਮੌਕੇ ਤੇ ਮਰ ਗਿਆ ਫਾਦੇ ਕੇ ਮਾਰਤਾ ਮੌਕੇ ਤੇ ਮਰ ਗਿਆ ਇੱਕ ਹੁੰਦਾ ਬੰਦਾ ਪਲ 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 ਮੌਤ ਵੱਲ ਵੱਧ ਰਿਹਾ ਤੇ ਬਰਾਦਵੀ ਸਾਡੇ ਲੋਕ ਯਾਰ ਪਤਾ ਨਹੀਂ ਕੀ ਸਾਡੀ ਸੋਚ ਨੂੰ ਹੋ ਗਿਆ 13050 ਦਾ ਪਿੰਡ ਹੈ ਜੇ ਇੱਕ ਟਰਾਲੀ ਵੀ ਨਿਕਲੇ ਪਿੰਡ ਚੋਂ ਤਾਂ 13000 ਟਰਾਲੀ ਇੱਥੇ ਹੋਊਗੀ ਜੋ ਦੁਕਾਨਦਾਰੋਂ ਪਤਨ ਵਾਲੇ ਭਾਈ ਨੇੜੇ ਬੈਠੇ ਹੋ ਮੇਨੂੰ ਵੀ ਬੇਨਤੀ ਕਰ ਦਿਓ ਜਿਵੇਂ 20 ਵਾਲੇ ਮੋਰਚੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਸਾਡੇ ਸ਼ਹਿਰਾਂ ਦੇ ਵਿੱਚੋਂ ਨਿਕਲ ਕੇ ਸਾਡੇ ਭਰਾ ਦੁਕਾਨਦਾਰ ਆਰਤੀਆ ਵਪਾਰੀ ਉਸ ਮੋਰਚੇ ਜਾਂਦੇ ਰਹੇ ਆ ਤੁਸੀਂ ਵੀ ਬਈ ਜਾਇਆ ਕਰੋ ਚਾਹੇ ਦਿਨੇ ਹਾਜ਼ਰੀ ਦੇ ਵਾਕਿਆ ਕਰੋ ਤਾਂ ਕਿ ਚੋ ਸੀਐਡੀ ਰਿਪੋਰਟਾਂ ਜਾਣ ਸਰਕਾਰਾਂ ਤੱਕ ਸੈਂਟਰ ਤੱਕ ਵੀ ਇਹ ਇਕੱਲੇ ਕਿਸਾਨ ਨਹੀਂ ਐ ਸਮੁੱਚਾ ਵਰਗ ਇਕੱਲਾ ਪੰਜਾਬ ਨਹੀਂ ਹਰਿਆਣਾ ਰਾਜਸਥਾਨ ਯੂਪੀ ਸਾਰੇ ਸੂਬੇ ਸਾਰਾ ਦੇਸ਼ ਲੜ ਰਿਹਾ ਹੈ ਸਭ ਤੋਂ ਵੱਡੀ ਗੱਲ ਬਈ ਬੇਵਰਦ ਦੱਸਦੇ ਅਗਲੀ ਗੱਲ ਮੈਂ ਇਹ ਵਾਰ-ਵਾਰ ਤੁਹਾਨੂੰ ਦੱਸਣੀ ਚਾਹਣਾ ਅਸੀਂ ਬਾਹਰ ਚਰ ਤੋਂ ਮੈਂ ਬੋਲਦਾ ਕਿ ਆਪਣੀਆਂ ਜ਼ਮੀਨਾਂ ਕਿਸੇ ਕੀਮਤ ਤੇ ਵੇਚੋ ਨਾ ਬਾਈ ਮੈਂ ਸਿਰਫ ਤੇ ਸਿਰਫ 4 ਸਾਲ ਲੋਕਾਂ ਕੋਲੋਂ 4 ਸਾਲ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ 4 ਸਾਲ ਆਪਣੀਆਂ ਜ਼ਮੀਨਾਂ ਬਚਾ ਲਓ ਤੁਸੀਂ ਰਾਜ ਕਰੋਗੇ ਪੂਰੀ ਦੁਨੀਆ ਦੇ ਵਿੱਚੋਂ ਲੈ ਕੇ ਲੈ ਜੇ ਆ ਜਿੰਨੇ 25 26000 ਏਕੜ ਪੰਜਾਬ ਦੀ ਪੈੜੀ ਰੁਕੀਆ ਹਾਈਵੇ ਦੇ ਬੱਚਾ ਜਿੰਨੇ ਭਾਰਤ ਵਾਲਾ ਦੇ ਹਾਈਵੇ ਬਣੇ ਆ ਆ ਨਵੀਂ ਰੇਲ ਦੀ ਲੀ ਕੱਢ ਰਹੇ ਆ ਹੁਣ ਪਹਿਲਾਂ ਵੀ ਗੱਡੀ ਜਾਂਦੇ ਆ ਉਹ ਸਾਰੇ ਹਾਈਵੇ ਸੋਡੇ ਸਾਰੀਆਂ ਰੇਲ ਦੀਆਂ ਲੀਆਂ ਸਾਰੇ ਬਾਗੇ ਬਾਡਰ ਟਾੜੀ ਬਾਡਰ ਹਸੈਨੀ ਵਾਲਾ ਬਾਡਰ ਨਾਲ ਜੋੜਨੇ ਆ ਇਧਰੋਂ ਬੰਦਰਗਾਹ ਨਾਲ ਜੋੜ ਦਿੱਤੇ ਗਏ ਆ ਚੀਨ ਤੋਂ ਲੈ ਕੇ ਯੂਰਪ ਤੱਕ ਸੜਕ ਬਣ ਚੁੱਕੀ ਆ ਜਿਹਨੂੰ ਸਟੂਟ ਬੂਲਿਆ ਬੋਲਿਆ ਜਾਂਦਾ ਰੂਸ ਤੋਂ ਲੈ ਕੇ ਰੇਲ ਦੀ ਲੀਵਾਨ ਸ਼ੁਰੂ ਹੋ ਗਈ ਪਾਕਿਸਤਾਨ ਤੱਕ ਇਹ ਸਾਰੇ ਜਿਹੜੇ ਵਪਾਰ ਨੇ ਛੋਡੇ ਸੜਕਾਂ ਦਾ ਹੀ ਹੋਣੇ ਆ ਕਿਉਂਕਿ WTO ਦੇ ਜਿਹੜੇ ਸਮਝੌਤੇ ਆਉਦੇ ਮਸਾਕ 28 29 ਤੱਕ ਜਾਂਦੇ ਆ ਜਾਂਦੇ ਆ ਸਾਰੇ ਛੋਡੇ ਬਾਰਡਰ ਖੁੱਲ ਜਾਣੇ ਆ ਇਸੇ ਕਰਕੇ ਛੋਡੀਆਂ ਜ਼ਮੀਨਾਂ ਖੋਣ ਨੂੰ ਪਰਦੇ ਆ ਸਾਡੇ ਲੋਕ ਜੇ 50 ਲੱਖ ਨੂੰ ਕਹਿੰਦੇ ਨੇ ਆਖਰ ਰੇਟ ਲਾ ਦੇ 50 ਲੱਖ ਦਿੰਨੇ ਆ ਤੇ ਉਤੋਂ ਨਹੀਂ ਹੋਊਗਾ ਡਿੱਗਦੇ ਆ ਵੇ ਸਾਡੀ ਜ਼ਮੀਨ ਵੀ ਲੈ ਲਓ ਸਾਡੀ ਵਸੀ ਵੀ ਦੇਣ ਨੂੰ ਤਿਆਰ ਆ ਯਾਦ ਰੱਖੋ ਵੀ ਅੱਜ ਦੀ ਕਾਹੀ ਹੋਈ ਗੱਲ ਤੁਹਾਨੂੰ 50 ਕਰੋੜ ਵੀ ਦੇਣਗੇ 100 ਕਰੋੜ ਵੀ ਦੇਣਗੇ ਤੁਹਾਡੀ ਮਿੱਟੀ ਦੇ ਬਰਾਬਰ ਪੈਸੇ ਤੋਲ ਦੇਣਗੇ ਉਹ ਸਿਆਣੇ ਕਹਿੰਦੇ ਆ ਕਿ ਖੂ ਭਰੇ ਪੈਸਿਆਂ ਦੇ ਮੁੱਕ ਜਾਂਦੇ ਆ ਖੂ ਭਰੇ ਪੈਸਿਆਂ ਪੈਸੇ ਦੀ ਕੋਈ ਕੀਮਤ ਨਹੀਂ ਅੱਜ ਜ਼ਮੀਨਾਂ ਵੇਚ ਕੇ ਕੋਈ ਕਾਰਖਾਨਾ ਲਾ ਲਓ ਕੋਈ ਫੈਕਟਰੀ ਪਾ ਲਓ ਕੋਈ ਮਸ਼ੀਨਰੀ ਲੈ ਲਓ ਕਾਨੂੰ ਕਾਰਖਾਨੇ ਖੜ ਕੇ ਕੀ ਕਰੋਗੇ ਫਿਰ ਲੋਗੇ ਕੀ ਕਰੋਗੇ ਰੁਸ਼ਿਤਰੀ ਖੜ ਗਈ ਕੀ ਕਰੋਗੇ ਪੈਸੇ ਬੈਂਕਾਂ ਧਰ ਕੇ ਰੱਖ ਦਿਓ ਚਾਹੇ ਆਪਣੀਆਂ ਜ਼ਮੀਨਾਂ ਵੇਚ ਕੇ ਬੈਗ ਭਰ ਕੇ ਬੈਂਕਾਂ ਦੇ ਰੱਖ ਦਿਓ ਪੈਸੇ ਦੀ ਕੀਮਤ ਰੋਜ਼ ਘਟਦੀ ਹੈ ਥੱਲੇ ਨੂੰ ਆਉਂਦਾ ਪੈਸਾ ਰੋਜ਼ ਉਹ ਸੋਡੀ ਮਿੱਟੀ ਸੋਡੀ ਧਰਤੀ ਦੀ ਕੀਮਤ ਰੋਜ਼ ਤਾਂ ਹਾਂ ਨੂੰ ਵਧਦੀ ਹੈ ਸਿਸਕਾਲ ਕੇ ਬੇਨਤੀ ਆ ਦੇ ਮਾਂ ਨੂੰ ਨਾ ਵੇਚੋ ਬਈ ਬਲਵਾਰੀ ਵੀ ਕਹਿੰਦੀ ਆ ਪਵਨ ਗੁਰੂ ਪਾਣੀ ਪਤਾ ਮਾਤਾ ਧਰਤ ਮਾਤਾ ਤੇ ਸਾਡੇ ਬਜ਼ੁਰਗ ਧਰਤੀ ਨੂੰ ਮਾਂ ਮੰਨ ਕੇ ਪੂਜਦੇ ਰਹੇ ਆ ਅੱਗੇ ਜੇ ਆਪਾਂ ਫਸਲ ਬੀਜਦੇ ਬਜ਼ੁਰਗਾਂ ਸੁਣਦੇ ਆ ਕਹਿੰਦੇ ਅਸੀਂ ਕੋਲਾ ਚਿੜੀ ਜਨਾਬ ਦਾ ਪੰਛੀ ਦਾ ਹਾਰੀ ਦਾ ਪਾਲੀ ਦਾ ਗਰੀਬ ਗੁਰਪੇ ਦਾ ਛੱਟਾ ਕੱਢਦੇ ਹਰ ਬੰਦਾ ਧਰਤੀ ਨੂੰ ਨਮਸਕਾਰ ਕਰਕੇ ਮੱਥਾ ਟੇਕ ਕੇ ਆਪਣੇ ਖੇਤ ਚ ਵੜਦਾ ਪਰ ਉਹ ਮਾਂ ਨੂੰ ਅਸੀਂ ਮਾਂ ਮੰਨਣਾ ਹਟ ਗਏ ਉਹਦਾ ਬੰਦਾ ਪਸ਼ਾਬ ਵੀ ਖੜ ਕੇ ਆ ਦੇ ਖੇਤ ਚ ਉਧਰ ਨੂੰ ਖੂਂਜੇ ਦੇ ਮੂੰਹ ਕਰਕੇ ਕਰਦਾ ਹੁੰਦਾ ਜਾਂ। ਤੇ ਅੱਗੇ ਮੱਛਾ ਦੇ ਕੇ ਬਣਦੇ ਹੀ ਬਈ। ਜੇ ਵੇਨ ਦੀ ਆਪਣੀਆਂ ਜ਼ਮੀਨਾਂ ਸੰਭਲੋ 4-5 ਸਾਲ ਦੀ ਗੱਲ ਹੈ। ਦੂਜਾ ਆਪਣਾ ਪਾਣੀ ਸੰਭਲੋ। ਡੈਡਲਾਈਨ ਆ ਪੰਜਾਬ ਦੀ ਡੈਡਲਾਈਨ 2039 2039 ਤੱਕ ਕਹਿੰਦੇ ਪੰਜਾਬ ਕੋਲੇ ਥਣੇ ਧਰਤੀ ਉੱਤੇ ਪਾਣੀ ਮੁੱਕ ਜਾਣਾ। ਮੈਂ 12 ਚ ਕਿਹਾ ਸੀ ਭਾਈ ਫਤਦਾ ਵਾਲਿਓ 12 ਚ ਅਜ ਤੋਂ 12 ਸਾਲ ਪਹਿਲਾਂ ਤੇ ਮੇਰੇ YouTube ਤੇ ਵੀਡੀਓ ਕੱਢ ਕੇ ਸੁਣਿਓ ਮੈਂ ਕਿਹਾ ਪੰਜਾਬ ਦੇ ਲੋਕੋ ਪਾਣੀ ਮੁੱਕੂਗਾ ਤੁਹਾਡਾ ਲੋਕਾਂ ਨੇ ਮੁਖਾਲ ਮੰਨਿਆ ਕਿੱਥੇ ਮੁੱਕਦਾ ਇਹਦਾ ਪੰਜ ਪਾਣੀਆ ਦੀ ਧਰਤੀ ਐ ਅੱਜ ਕੀ ਦੋ ਦੋ ਟੋਟੇ ਪਾਦੇ ਲੋਕਾਂ ਨੇ ਮੋਟਰਾਂ ਦੋ ਦੋ ਟੋਟੇ 20 20 ਫੁੱਟ ਪੰਜਾ ਛੇ ਮਹੀਨਿਆਂ ਚ ਪਾਣੀ ਥੱਲੇ ਵਾਗ ਗਿਆ ਭਾਈ ਦੱਸੋ ਭਾਈ ਗਾਇਕ ਨਹੀਂ ਹਾਂ ਜੀ ਆਦੋ ਖਤੀ ਕਰਦੋਂ ਗਿਆ ਕਿ ਮੈਂ ਗਲਤ ਬੋਲਦਾ ਨਹੀਂ ਗਿਆ ਨਹੀਂ ਗਿਆ ਜੀ ਗਿਆ ਹਾਂ ਜੀ ਉਹ ਤਾਂ ਉਤਾਰੀ ਕਹਿੰਦੇ ਐ ਮੈਂ ਕਹਿੰਦਾ ਆਪਣਾ ਪਾਣੀ 30 32 ਤੱਕ ਹੀ ਖਤਮ ਆ ਥੱਲੇ ਹੁੰਦਾ ਆ ਦੇਖ ਕੇ ਸਾਨੂੰ ਮੋਟਰਾਂ ਦੇ ਬਿੱਲ ਕਰਕੇ ਮਾਫਾ ਨਹਿਰੀ ਪਾਣੀ ਤੋਂ ਪਾਸੇ ਹੀ ਕਰਤਾ ਅਲੀ ਆਦਮਣ ਦੇ ਛੱਡ ਕੇ ਘਰੇ ਆ ਜੰਨੇ ਆ ਹਾਲ ਬਾਗੇ ਬੇਚਰਲਾ ਵਾਲੇ ਨਹਿਰੀ ਪਾਣੀ ਵਾਲੇ ਅਸੀਂ ਇਹ ਸਾਨੂੰ ਇੱਕ ਸਾਸ਼ ਤੇ ਨਾਲ ਖਸਾਇਆ ਗਿਆ ਦਰ ਨੂੰ ਲਜਾਇਆ ਗਿਆ। ਛੋ ਤੁਹਾਨੂੰ ਇਹ ਵੀ ਬੇਨਤੀ ਹੈ ਕਿਸਾਨ ਜਦੇਬੰਦ ਕਾ ਵੀ ਮੈਂ ਲਗਾਤਾਰ ਅਪੀਲ ਕਰਦਾ ਕਿ ਪਾਣੀ ਬਚਾਉਣੇ ਵੀ ਓਨੇ ਜ਼ਰੂਰੀ ਆ ਜਿੰਨੀਆਂ ਸਾਡੀਆਂ ਜ਼ਮੀਨਾਂ ਬਚਾਉਣੀਆਂ ਜ਼ਰੂਰੀ ਆ। ਜੇ ਪਾਣੀ ਨਾ ਬਚੇ ਧਰਤੀ ਬੰਜਰ ਹੋ ਗਈ। ਤੇ ਫਿਰ ਅਸੀਂ ਇਹ ਬੰਜਰ ਹੋਈ ਧਰਤੀ ਦਾ ਵੀ ਕੀ ਕਰਾਂਗੇ। ਇਹਨੂੰ ਸਭ ਤੋਂ ਵੱਡਾ ਸਵਾਲ ਸਾਡੇ ਸਾਹਮਣੇ ਅੱਜ ਖੜਾ ਹੈ ਤੇ ਰੰਦਾ ਹੁੰਦਾ ਮੈਂ ਜਿਹੜੀ ਮਾਂ ਦੀ ਗੱਲ ਕੀਤੀ ਨਾ ਧਰਤੀ ਮਾਂ ਦੀ ਗੱਲ ਉਹਦੀ ਵੀ ਗੱਲ ਸੁਣਾ ਦਿੰਦਾ। ਮੈਂ ਵੀ ਆਪ ਖੇਤੀ ਕਰਦਾ ਮਾਈ ਅੱਜ ਸੁੰਢੀ ਬਹੁਤ ਪਈ ਆ ਜਿਹੜੀ ਸੁਪਰਸੀਡਰ ਨਾਲ ਵੇਜੀ ਆ ਮੇਰੀ ਉੱਤੇ ਪੀਏਯੂ ਚ ਗੱਲ ਹੋਈ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਡਾਕਟਰ ਸੁਪਾਲਸ ਬਨਾਲ ਆ ਮੈਂ ਡਾਕਟਰ ਸਾਹਿਬ ਇਹ ਸੁੰਢੀ ਬਹੁਤ ਪਈ ਗਈ ਐ ਕਿ ਉਹ ਕੜਾ ਦੋ ਤਿੰਨ ਕਾਰਨ ਹੈ ਇੱਕ ਕਾਰਨ ਸੁਪਰਸੀਡਰ ਵੀ ਹੈਗਾ ਥੱਲੇ ਪਰਾਲੀ ਰਹਿ ਗਈ ਉਹਦੇ ਵਿੱਚ ਵੀ ਸੁੰਢੀ ਬਣ ਜਾਂਦੀ ਹੈ ਦੂਜਾ ਕਾਰਨ ਮੌਸਮ ਵੀ ਹੈਗਾ ਗਰਮੀ ਹੈ ਜਿਹੜੀ ਆਪਾਂ ਦੇਖ ਹੀ ਰਹੇ ਆ ਆ ਕਿੰਨੇ ਕਸਣ ਟੱਕ ਦੇ ਨਾਲ 20 ਪੈ ਕੇ ਹਟਿਆ ਉਗਰ ਇੱਕ ਹੋਰ ਵੀ ਕਾਰਨਾਮਾ ਜੀ ਕਿਹੜਾ ਕਿਹਾ ਝੋਨਾ ਲਾਉਣ ਤੋਂ ਪਹਿਲਾਂ ਆਪਣੇ ਲੋਕਾਂ ਨੇ ਐ ਕੀ ਕੀਤਾ ਧਰਤੀ ਦੇ ਵਿੱਚ ਪਹਿਲਾਂ ਮਸ਼ੀਨਾਂ ਰੇਹ ਬੀਜਿਆ ਬੀਜਿਆ ਕਿ ਨਹੀਂ ਬੀਜਿਆ ਬਾਈ ਬੀਜਿਆ ਨਾ ਉਹਨਾਂ ਦੇ ਜਿਹੜੇ 3-4 ਸਾਲ ਆਹੀ ਰੇਹ ਬੀਜਦੇ ਰਹੇ ਤੁਹਾਡੀ ਸਾਰੀ ਧਰਤੀ 'ਚ ਕਲਰ ਪੈਣਾ ਧਰਤੀ ਬੰਜਰ ਹੋ ਜਣਿਆ ਫਸਲ ਦੇਣੋਂ ਹਟ ਜਾਈ ਇੱਕ ਪਾਸੇ ਦੀ ਮਾਂ ਕਹਿੰਦੇ ਆ ਗਰਬਾਣੀ ਮਾਂ ਕਹਿੰਦੇ ਆ ਗੁਰੂ ਸਾਡੇ ਮਾਂ ਕਹਿ ਕੇ ਗਏ ਆ ਇਹ ਮਾਂ ਸਦਿਆਂ ਤੋਂ ਲੈ ਕੇ ਪਾਲਦੀ ਆਉਂਦੀ ਆ ਸਾਨੂੰ ਸਾਂਭਦੀ ਆ ਪਾਲਦੀ ਆ ਬਲੋਸਦੀ ਆ ਇੱਥੇ ਹੀ ਰਹਿਣੇ ਆ ਜਿੱਦੇ ਜਾਣਿਆਂ ਦੁਨੀਆ ਤੋਂ ਆਪਣੇ ਬੱਚੇ થી ਸਮਾ ਲੈਂਦੀ ਆ ਸਾਨੂੰ ਕਿ ਉਸੇ ਮਾਰ ਨਾਲ ਕਰ ਵੀ ਕੀ ਰਹੇ ਆ ਤੁਸੀਂ ਕਿ ਸਾਡਾ ਫਰਜ਼ ਨਹੀਂ ਬਣਦਾ ਅਸੀਂ ਧਰਤੀ ਨੂੰ ਮਾਂ ਨਹੀਂ ਮੰਨਦੇ ਗੁੱਸਾ ਨਾ ਕਰਿਓ ਅਸੀਂ ਉਹਨੂੰ ਪੈਸੇ ਕਮਾਉਣ ਵਾਲੀ ਮਸ਼ੀਨ ਸਮਝ ਲੈਂਦੇ ਆ ਆ ਪਾਣੀ ਵਾਲਾ ਮੋਰਚਾ 3 ਦਸੰਬਰ ਨੂੰ ਲੁਧਿਆਣਾ 'ਚ ਲਾਇਆ ਵੱਡੇ ਦਰਿਆ ਦੇ ਵਿੱਚ ਹਜ਼ਾਰਾਂ ਡੈਂਗ ਇੰਡਸਟਰੀ ਉੱਤੇ ਫੈਕਟਰੀਆਂ ਵਾਲੇ ਇਲੈਕਟਰੋ ਪਲੇਟਿੰਗ ਫੈਕਟਰੀਆਂ ਵਾਲੇ ਸਾਰਾ ਸੈਵ ਦਾ ਸੀਵਰੇਜ ਗੰਦਗੀ ਜਿੰਨੀ ਲੋਕਾਂ ਦਾ ਟੱਟੀ ਵਿਛਾਇਆ ਵਾ ਵਿੱਚ ਜਿੰਨੀਆਂ ਡੇਰੀਆਂ ਦਾ ਗੋਹਾ ਮੂਦ ਲੋਕਾਂ ਦਾ ਹਜ਼ਾਰਾਂ ਉੱਤੇ ਪਸ਼ੂ ਲੱਖਾਂ ਪਸ਼ੂ ਆ ਹਜ਼ਾਰਾਂ ਡੇਰੀਆਂ ਦਾ ਲੁਧਿਆਣੇ 'ਚ ਸਾਰਾ ਸਬਤ ਵਿੱਚ ਜਾਂਦਾ 6 ਮਹੀਨੇ ਮੈਂ ਅੱਜ ਘਰੇ ਨਹੀਂ ਬੜੇ ਸਾਡੀ ਟੀਮ ਸਮੁੱਚੀ ਕਾਲੇ ਪਾਣੀ ਦਾ ਮੋਰਚਾ ਆਟੀਆਂ ਔਰ ਜਸਲਮੇਰ ਤੋਂ ਲੈ ਕੇ ਗੰਗਾ ਨਗਰ ਬੀਕਾਨੇਰ ਸਾਰਾ ਦੱਖਣੀ ਮਾਰਵਾ ਫਰੀਪੁਰ ਮੋਗਾ ਫਰੀਦਕੋਟ ਮਕਸਰ ਅਬੋਰ ਫਾਲਕਾ ਦੇ ਪਿੰਡਾਂ 'ਚ ਗਏ ਆ ਲੋਕਾਂ ਨੂੰ ਜਗਾਇਆ ਇੱਕ ਇੱਕ ਪਿੰਡ ਦੇ ਵਿੱਚ 80 80% ਲੋਕਾਂ ਨੂੰ ਕਾਲਾ ਪੀਲੀਆ ਤੇ ਕੈਂਸਰ ਆ ਜਾਂਦੇ ਜਵਾਕਾਂ ਦੇ ਮੂੰਹ 'ਚ ਕੈਂਸਰ ਹੋ ਰਿਹਾ ਹੈ ਖੁੱਖਾਂ ਦੇ ਵਿੱਚ ਸਾਡੇ ਬੱਚੇ ਖਤਮ ਹੋ ਰਹੇ ਨੇ 7-8 ਮਹੀਨਿਆਂ ਦਾ ਜਵਾਕ ਹੁੰਦਾ ਡਾਕਟਰ ਕਹਿੰਦਾ ਧੜਕਣ ਨਹੀਂ ਬਣੀ ਸਫਾਈ ਕਰਾਉਣੀ ਪੈਣੀ ਆ ਇੱਦਾਂ ਮਾੜਾ ਹਾਲ ਆ ਜਿਹੜਾ ਆ ਪਾਣੀ ਪੀ ਕੇ ਉਹ ਕੈਮੀਕਲ ਵਾਲਾ ਪਾਣੀ ਪੀ ਕੇ 3 ਤਰੀਕ ਨੂੰ ਲੁਧਿਆਣੇ ਇਕੱਠ ਰੱਖਿਆ ਕਿੰਨੇ ਕ ਬੰਦੇ ਪਹੁੰਚੇ ਉਹ ਏਰੀਆ ਵੀ ਉੱਠ ਕੇ ਨਹੀਂ ਪਹੁੰਚਿਆ ਜਿਹੜੇ ਪਿੰਡ ਤੋਂ ਲੋਕ ਨੇ ਜਿਹੜਾ ਉਧਾਂਗ ਵਾਲਾ ਪਿੰਡ ਤੇ ਜਹਰੇਲਾ ਪਿੰਡ ਪੈਣੀ ਬਿਲਕੁਲ ਬਾਰਡਰ ਦੇ ਪਿੰਡ ਨੇ ਫਾਲਕਾਹਵੌਰ ਦੇ ਪਿੰਡ ਆ ਉਹਨਾਂ ਪਿੰਡਾਂ ਚ ਗਏ ਆ ਉਹਦੇ ਜਵਾਕ ਦਾ ਬੀਲਚੇਰਾਂ ਤੇ ਬੈਠੇ ਆ ਲੂਲੇ ਲੰਗੜੇ ਅੰਨੇ ਕਾਣੇ ਅਪਾਹ ਜਵਾਕ ਪੈਦਾ ਹੁੰਦੇ ਆ ਪਰ ਕਿੰਨੇ ਕ ਬੰਦੇ ਆਏ ਪਾਣੀ ਪੀਂਦਾ ਕਿਹੜਾ ਦੀ ਪਾਣੀ ਆ ਦਾ ਜੀਵਨ ਗਰਵਾਣੀ ਕਹਿੰਦੀ ਆ ਪਹਿਲਾ ਪਾਣੀ ਜੀਵੋ ਹੈ ਜਿੱਤ ਹਰਿਆ ਸਭ ਕੋਈ ਪਾਣੀ ਆ ਦਾ ਜ਼ਿੰਦਗੀ ਆ ਇਹ ਵੀਰ ਗਰੀਬ ਸ਼ਹਿਰੀ ਪਿੰਡੂ ਦਾ ਮਸਲਾ ਹੀ ਨਹੀਂ ਪਾਣੀ ਦਾ ਹਰ ਇੱਕ ਪੀਂਦਾ ਲੁਧਿਆਣੇ ਸ਼ਹਿਰ ਦੇ ਲੋਕ ਵੀ ਗਿਣਤੀ ਦੀ ਉੱਠ ਕੇ ਆਏ ਉਥੇ ਵਲੀਪੁਰ ਪਿੰਡ ਹੈ ਵਾਰਨਹਾਲਾ ਪਿੰਡ ਹੈ ਗੌਸਪੁਰਾ ਪਿੰਡ ਹੈ ਉਹਨਾਂ ਪਿੰਡਾਂ ਦੇ ਵਿੱਚ ਕੈਂਸਰ ਤੇ ਕਾਲਾ ਪੀੜਿਆ ਸਾਰੇ ਸਾਰੇ ਪਿੰਡਾਂ ਚ ਹੈ ਸਾਰੇ ਸਾਰੇ ਪਿੰਡਾਂ ਦੀ ਬਾਈਪਾਸ ਸਰजरी ਹੋ ਰਹੀ ਵੀ ਆ ਲੋਕਾਂ ਦੀ ਚੱਲ ਜਾਂਦੀ 50 50 ਸਾਲ ਦੀ ਐਡਾ ਮਾੜਾ ਹਾਲ ਹੈ ਉੱਠ ਕੇ ਉਹ ਵੀ ਪੂਰੇ ਨਹੀਂ ਆਏ ਸੋਏ ਰਾਂਗਾਂ ਲੜਦਿਆਂ ਪਾਣੀਆਂ ਬਾਈ ਸੋਡੀ ਧਰਤੀ ਦੀ ਸੋਡੀ ਬੋਲੀ ਦੀ ਸੋਡੇ ਪਾਣੀਆਂ ਦੀ ਲੜਾਈ ਆ ਸੋਡੀ ਹੋਣ ਦੀ ਲੜਾਈ ਆ ਸੋਡੀ ਸੱਭਿਆਤਾ ਖਤਰੇ 'ਚ ਆ ਸੋਡੀ ਸੱਭਿਆਤਾ ਖਤਮ ਹੋ ਰਹੀ ਆ ਜਿਸ ਕਰਕੇ ਆਪਾਂ ਸਭ ਨੇ ਜਾਣਾ ਭਰਾਵੋ ਆਪੋ ਆਪਣੀ ਬਾਦਮ ਕਾ ਕੇ ਦੁਨੀਆ ਨੂੰ ਤੁਰ ਜਾਣਾ ਹੈ ਜਾਣ ਤੋਂ ਪਹਿਲਾਂ ਸਾਡਾ ਫਰਜ਼ ਬਣਦਾ ਹਰ ਇਨਸਾਨ ਦਾ ਕਿ ਅਸੀਂ ਔਰ ਬਾਕੀਆ ਨਸਲਾਂ ਲਈ ਇੱਥੇ ਰਹਿਣਯੋਗ ਧਰਤੀ ਤੇ ਸਾਫ਼ ਸੁਥਰੇ ਸ਼ੁੱਧ ਪਾਣੀ ਤੇ ਸਾਫ਼ ਹਵਾਵਾਂ ਛੱਡ ਕੇ ਜਾਏ ਕਿਉਂਕਿ ਸਾਡੇ ਲਈ ਸਾਡੇ ਬਜੁਰਗੇ ਵੀ ਛੱਡ ਕੇ ਗਏ ਆ ਤੇ ਸਾਡੇ ਬਜੁਰਗੇ ਸੋਚ ਲੈਂਦੇ ਵੀ ਛੱਡ ਗੁਰੇ ਆਪਾਂ ਕੀ ਲੈਣਾ ਹੈ ਕਹਾ ਦੇਖੀ ਜਊ ਕੀ ਅਸੀਂ ਅੱਜ ਇੱਥੇ ਹੁੰਦੇ ਅੱਪਾ ਉਹਨਾਂ ਦਿਹਾੜਿਆਂ 'ਚ ਬੈਠੇ ਆ ਜਦੋਂ ਨਿੱਕੀਆਂ ਜਿੰਦਾ ਨੇ ਆਪਣੇ ਆਪ ਨੂੰ ਨੀਂਹ ਚੜਵਾ ਕੇ ਸਾਡੀ ਹੋਂਦ ਨੂੰ ਜਿਉਂਦਾ ਰੱਖਿਆ ਸੀ ਜਿਵੇਂ ਸੋਚ ਲੈਂਦੇ ਵੀ ਛੱਡ ਪਰਿਆ ਆਪਾਂ ਨੂੰ ਕੀ ਲੋੜਾ ਗੁਰੂ ਗੋਬਿੰਦ ਸਿੰਘ ਵਰਗਾ ਸੋਚ ਲੈਂਦੇ ਵੀ ਛੱਡ ਪਰੇ ਪਰਿਵਾਰ ਕੁਰਬਾਨ ਕਰਨ ਦੀ ਕੀ ਲੋੜ ਐ ਕੀ ਅਸੀਂ ਅੱਜ ਹੁੰਦੇ ਨਹੀਂ ਹੋਣਾ ਸੀ ਪਹਿਲੀਆਂ ਪੀੜ੍ਹੀਆਂ ਨੂੰ ਤਿਆਗ ਕਰਨੇ ਪੈਂਦੇ ਆ ਕੁਰਬਾਨੀਆਂ ਕਰਨੀਆਂ ਪੈਂਦੀਆਂ ਸੰਘਰਸ਼ ਕਰਨੇ ਪੈਂਦੇ ਆ ਲੜਨਾ ਪੈਂਦਾ ਤਾਂ ਜਾ ਕੇ ਆਉਣ ਵਾਲੀਆਂ ਪੀੜ੍ਹੀਆਂ ਨਸਲਾਂ ਜਿਉਂਦੀਆਂ ਰਹਿੰਦੀਆਂ ਆ ਜਸਟ ਆ ਕੇ ਸਾਡਾ ਫਰਜ਼ ਬਣਦਾ ਬਾਈ ਜਿਹੜੇ ਹਾਲੇ ਵੀ ਘਰਾਂ 'ਚ ਬੈਠੇ ਆ ਨਿਕਲ ਕੇ ਬਾਹਰ ਆਓ ਹਮਲੇ ਰੋਜ਼ ਦਿਨੋਂ ਦਿਨ ਤੇਜ਼ ਹੋ ਰਹੇ ਆ ਇਹ ਉਹੀ ਕਾਲੇ ਕਾਨੂੰਨ ਮੋੜਵੇਂ ਰੂਪ ਦੇ ਵਿੱਚ ਨਵਾਂ ਖੇਤੀ ਨੀਤੀ ਦਾ ਖੰਡਾ ਲਿਆ ਕੇ ਇਹਨਾਂ ਨੇ ਲਾਗੂ ਕਰਨ ਦੀ ਕੋਸ਼ਿਸ਼ ਕਰ ਰਹੇ ਆ ਨਵਾਂ ਬਿਜਲੀ ਦਾ ਬਿੱਲ ਉਹਨੂੰ ਕਾਨੂੰਨ ਬਣਾਉਣ ਦੀ ਤਿਆਰੀ ਕਰ ਰਹੇ ਆ ਉਹ ਵੀ ਹੋ ਸਕਦਾ ਅਗਲੇ ਸੈਸ਼ਨ 'ਚ ਪੇਸ਼ ਕਰ ਦੇਣ ਜੋ ਸਾਰੀਆਂ ਗੱਲਾਂ ਹੌਲੀ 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 ਇਹਨਾਂ ਨੇ ਸਾਰਾ ਕੁਝ ਖੋ ਕੇ ਜੰਦ ਬੰਦਾ ਦੇ ਹੱਥ ਚ ਦੇਣਾ ਇਸ ਕਰਕੇ ਇਸ ਤੋਂ ਕੋਈ ਨਹੀਂ ਬਚੂਗਾ ਚਾਹੇ ਉਹ ਕਿਸਾਨ ਹੈ ਮਜ਼ਦੂਰ ਹੈ ਮਲਾਜਮ ਹੈ ਆੜਤੀਆ ਦੁਕਾਨਦਾਰ ਹੈ ਕੋਈ ਵੀ ਬੰਦਾ ਹੈ ਉਹਨੇ ਬਚਿਆ ਨਹੀਂ ਉਹ ਤੋਂ ਜਾਣਾ। ਸੋ ਮੈਂ ਫੇਰ ਬਹੁਤ ਧੰਨਵਾਦ ਕਰਦਾ ਅੱਜ ਸੋਚੇ ਪੰਜਾਬ ਦਾ ਤੁਹਾਡਾ ਪਾਤੜਾ ਵਾਲਿਓ ਕਿ ਸ਼ਹਿਰ ਵਾਸੀ ਵੀ ਆਪਣੇ ਵਿੱਚ ਬੈਠੇ ਆ ਮਹਾਦੇਵ ਭਰਾ ਵੀ ਵਿੱਚ ਬੈਠੇ ਆ ਇਹ ਸਾਡਾ ਇੱਕ ਜਿਹੜਾ ਸਬੂਤ ਹੈ ਉਹ ਜਿਹੜੇ ਹੈਗੇ ਚੰਦ ਦਾ ਟੁਕੜਬੋਚ ਜਿਹਦੇ ਵਰਕੀ ਛੱਡਦੇ ਆ ਉਹ ਹੈਗੇ ਰੌਲਾ ਪਾਉਣ ਵਾਲੇ ਵੀ ਇਹ ਤੀਜੇ ਦਿਨ ਰੌਲਾ ਪਾ ਲੰਦੇ ਆ ਪਰ ਵੱਡੇ ਪੱਧਰ ਦੇ ਉੱਤੇ ਅੱਜ ਤੁਸੀਂ ਲੋਕਾਂ ਨੇ ਆਪਣੀ ਏਕੇ ਦਾ ਸਬੂਤ ਦੇ ਕੇ ਦਿਖਾਤਾ ਕਿ ਨਹੀਂ ਸਰਕਾਰੇ ਹੁਣ ਇਹ ਇਕੱਲਾ ਕਿਸਾਨ ਨਹੀਂ ਇਕੱਲਾ ਡੱਲੇ ਵਾਲ ਨਹੀਂ ਸਾਰਾ ਪੰਜਾਬ ਨਾਲ ਹੈ ਕਿਉਂਕਿ ਅੱਜ ਭਾਰਤ ਦੀ ਪੂਰੀ ਦੁਨੀਆ ਤੁਹਾਡੇ ਵੱਲ ਦੇਖਦੀ ਆ ਇੰਗਲੈਂਡ ਦੇ ਵਿੱਚ ਵੀ ਪ੍ਰਦਰਸ਼ਨ ਹੋ ਰਹੇ ਆ ਯੂਰਪ ਦੇ ਵਿੱਚ ਵੀ ਬਹੁਤ ਦੇਸ਼ਾਂ ਦੇ ਵਿੱਚ ਲੋਕ ਸੜਕਾਂ 'ਤੇ ਆਉਂਦੇ ਆ ਆਪਣੀ ਰੋਜੀ ਰੋਟੀ ਬਚਾਉਣ ਲਈ ਆਪਣਹ ਹੱਕਾਂ ਲਈ ਅੱਜ ਪੂਰੀ ਦੁਨੀਆ ਤੁਹਾਡੇ ਵੱਲ ਦੇਖਦੀ ਹੈ ਤੇ ਦਿਖਾ ਦਿਓ ਦੁਨੀਆ ਨੂੰ ਇਤਿਹਾਸ ਦੁਹਰਾ ਦਿਓ ਜਿਹੜੇ ਇਤਿਹਾਸ ਕਰਕੇ ਅਸੀਂ ਜਾਣੇ-ਜਾਨੇ ਹਾਂ ਕਿ ਜਦੋਂ ਜ਼ਬਰ ਤੇ ਜ਼ੁਲਮ ਦੀ ਆਪ ਹੋਈ ਹੈ ਇਹ ਲੋਕਾਂ ਨੇ ਬਾਤ ਚੱਕੀ ਹੈ ਇਹ ਲੋਕਾਂ ਨੇ ਸੰਘਰਸ਼ ਕੀਤਾ ਹੈ ਸੋ ਧੰਨਵਾਦ ਸਾਰੇ ਲੋਕਾਂ ਦਾ ਜਿੱਤ ਲੜਦੇ ਲੋਕਾਂ ਦੀ ਹੁੰਦੀ ਹੈ ਪੰਜਾਬ ਪੰਜਾਬੀ ਜਿੰਦਾਬਾਦ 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 ਸਾਡੇ ਕਿਸਾਨਾਂ ਮਜ਼ਦੂਰਾਂ ਮੁਲਾਜ਼ਮਾਂ ਦੁਕਾਨਦਾਰਾਂ ਦਾ ਇੱਕਾ ਜਿੰਦਾਬਾਦ ਬੋਲਣਾ ਪਤਾ ਲੱਗੇ ਬੈਠੇ ਤੇ ਮਾਰ ਲਾਉਂਦੇ ਸਾਰੇ ਪੰਜਾਬ ਦੇ ਵਿੱਚ ਜੇ ਬਹੁਤ ਪੰਜਾਬ ਦੇ ਵਿੱਚ ਕਿੰਨੀਆਂ ਦੁਕਾਨਾਂ ਦੇ ਖੁੱਲ੍ਹ ਗਿਆ ਹੁਣਾ ਜਿੰਨੇ ਕੁ ਡੀਮਾਰਟ ਖੁੱਲ ਗਿਆ ਕੋਈ ਜਿਹੜੇ ਖੁੱਲ ਗਿਆ ਵੱਡੇ ਵੱਡੇ ਮਾਲ ਖੁੱਲ ਗਏ ਇਹ ਹੈ ਕਿ ਨੇ ਐ ਵੱਡੇ ਵੱਡੇ ਘਰਾਂਿਆਂ ਦੇ ਕਲਪੇਟਾਂ ਦੇ ਨੇ ਹੁਣ ਤਾਂ ਐਮਾਜ਼ਨ ਸਿੱਧਾ ਆਨਲਾਈਨ ਸਪਟਾਈ ਕਰਨ ਲੱਗਾ ਸਮਾਨ ਘਰਾ ਦੇ ਵਿੱਚ ਉਹਦਾ ਸਭ ਤੋਂ ਵੱਧ ਨੁਕਸਾਨ ਕਿਹਨੂੰ ਹੋਇਆ ਬਈ ਦੁਕਾਨਦਾਰ ਨੂੰ ਇਹੀ ਗੱਲ ਅਸੀਂ ਉਦੋਂ ਕਹਿੰਦੇ ਰਹੇ ਵੀ ਜਿਹੜੇ ਕਾਰਪੋਰੇਟ ਨੇ ਵੱਡੇ ਘਰਾਣੇ ਨੇ ਭਲਾ ਉਹ ਕੱਲੀ ਖੇਤੀ ਦੇ ਕਬਜ਼ਾ ਨਹੀਂ ਕਰਨਗੇ ਕੱਲਾ ਕਿਸਾਨ ਮਜ਼ਦੂਰ ਨੂੰ ਨਹੀਂ ਮਾਰਨਗੇ ਇਹ ਦੁਕਾਨਦਾਰ ਵੀ ਮਾਰੇ ਜਾਣਗੇ ਉਹ ਜਿੰਨੇ ਵੱਡੇ ਵੱਡੇ ਮਾਲ ਬੰਦ ਰਹੇ ਆ ਉਹ ਸਾਰੇ ਬਜ਼ਾਰਾ ਨੂੰ ਖਾ ਰਹੇ ਆ ਦੁਕਾਨਾਂ ਨੂੰ ਖਾ ਰਹੇ ਆ ਦੱਸੋ ਸ਼ਹਿਰ ਵਾਲੋ ਗੱਲ ਸਹੀ ਆ ਗਲਤ ਆ ਬਈ ਹਾਂ ਜੀ ਦੱਸੋ ਭਰਾਵੋ ਇਹ ਗੱਲ ਜਾਇਜ਼ ਆ ਮੇਰੀ ਹਾਂ ਬਿਲਕੁਲ ਜਾਇਜ਼ ਆ ਦੁਕਾਨਦਾਰ ਖੜੇ ਹੋ ਫੇ ਇਹ ਇਹ ਲਈ ਸਾਡੀ ਸਾਂਝੀ ਹੈ ਕਿ ਨਹੀਂ ਹੈ ਜੋ ਇਸ ਦਾਰ ਦੇ ਖਿਲਾ ਧੰਨਵਾਦ ਆ ਸੂਚੇ ਪੰਜਾਬ ਦੇ ਮੈਂ ਪਹਿਲੋਂ ਧੰਨਵਾਦ ਕਰਦਾ ਮੇਰੇ ਵਪਾਰੀ ਭਰਾਵਾਂ ਦਾ ਦੁਕਾਨਦਾਰ ਭਰਾਵਾਂ ਦਾ ਕਿ ਤੁਸੀਂ ਆਪਣੀ ਮਰਜ਼ੀ ਦੇ ਨਾਲ ਇਹ ਦੁਕਾਨਾਂ ਜਿਹੜੀਆਂ ਬੰਦ ਕਰਕੇ ਪੂਰਨ ਤੌਰ ਤੇ ਅੱਜ ਸਹਿਯੋਗ ਭਰਾਵੋ ਦਿੱਤਾ ਤੇ ਅਗਲੀ ਗੱਲ ਮੈਂ ਕਹਿਣਾ ਚਾਹੁੰਨਾ ਇੱਥੇ ਕਈ ਸਰਕਾਰੀ ਬੰਦੇ ਵੀ ਹੈਗੇ ਆ ਮੈਂ ਦੇਖ ਰਿਹਾ ਮੀਡੀਆ 'ਚ ਆ ਰਿਹਾ ਅਸੀਂ ਦਵਾਈ ਲੈਣ ਜਾਂਦੇ ਆ ਜੀ ਸਾਡਾ ਜੀ ਕੋਈ ਮਰੀਜ਼ ਬਿਮਾਰ ਆ ਜੀ ਸਾਡਾ ਕੋਈ ਜ਼ਰੂਰੀ ਕੰਮ ਆ ਜੀ ਇਹ ਦੂਜੇ ਦਿਨ ਇੱਥੇ ਜਾਉਂ ਲਾ ਰਹੇ ਨੇ ਪੂਰਾ ਪੂਰਾ ਬੰਦਾ ਨਹੀਂ ਹੋ ਸਕਦਾ ਉਹ ਕਿਸਾਨ ਮਜ਼ਦੂਰ ਦੁਕਾਨਦਾਰ ਉਹ ਸਾਡਾ ਭਰਾ ਨਹੀਂ ਹੋਣਾ ਸਰਕਾਰ ਦੇ ਛੱਡੇ ਹੋਏ ਬੰਦੇ ਆ ਜਿਹੜੇ ਜਾਨ ਪੁੱਜ ਕੇ ਆ ਕੇ ਬੱਚੇ ਇਹ ਕੰਮਾਂ ਲੰਗਦਾਉਂਦੇ ਆ ਤੇ ਕਹੁੰਦੇ ਆ ਕਿ ਮੀਡੀਆ ਦੇ ਵਿੱਚ ਇਹ ਗੱਲ ਪ੍ਰਚਲਿਤ ਜਾਂਦੇ ਵੀ ਇਹ ਲੋਕਾਂ ਨੂੰ ਪਰੇਸ਼ਾਨ ਕਰਦੇ ਆ ਆਪਾਂ ਇੱਥੇ ਬੈਠੇ ਆ ਆ ਹੁਣੇ ਮੇਰੇ ਦੇਖਦੇ ਦੇ ਇਹਦੇ ਗੱਡੀ ਲੰਗੀ ਆ ਇੱਕ ਭਗਵਾਨ ਸੀਗੀ ਬੀਬੀ ਉਹ ਚ ਕੋਈ ਬੈਠੀ ਆਪਣੇ ਬੰਦੇ ਨੇ ਲੰਗਾਈ ਆ ਆਪਾਂ ਨਾਗ ਦੇ ਬਿਮਾਰ ਨੂੰ ਰੋਕਿਆ ਨਾਗ ਦੇ ਐਂਬੂਲੈਂਸ ਨੂੰ ਰੋਕਿਆ ਨਾਗ ਦੇ ਐਮਰਜੈਂਸੀ ਨੂੰ ਜਿਹੜਾ ਵੀ ਕੋਈ ਬੰਦਾ ਇੱਥੇ ਆਉਂਦਾ ਵੀ ਮੇਰਾ ਜ਼ਰੂਰੀ ਕੰਮ ਆਪਾਂ ਹਰ ਇੱਕ ਬੰਦੇ ਨੂੰ ਲੰਘਾ ਰਹੇ ਆ ਆਪਣਾ ਸ਼ੌਂਕ ਨਹੀਂ ਹੈਗਾ ਸੜਕਾਂ ਨੂੰ ਆਪਣਾ ਸ਼ੌਂਕ ਨਹੀਂ ਇਹ ਮਜਬੂਰੀ ਆ ਭਰਾਓ ਆ ਸਾਲ ਪੜ ਹੋ ਗਿਆ ਬੱਚਿਆਂ ਨੂੰ ਮੈਨੂੰ ਵੀ ਚਾਰ ਪੰਜ ਦਿਨਾਂ ਦਾ ਟੈਕਸ ਹੋ ਗਿਆ ਜਿਹੜੇ ਬਾਪੂ ਬੈਠੇ ਆ ਆ ਆਦਮੇ ਖਰੋਰੀ ਹੁੰਨੇ ਆ ਕਈ ਤਾਂ ਮੈਂ ਉਹ ਦੇਖਦਾ ਸਾਡੇ ਬਾਪੂ 80 80 ਸਾਲ ਦੇ 77 ਸਾਲ ਦੇ ਸਾਡੇ ਨੌਜਵਾਨ ਜਿਨ੍ਹਾਂ ਨੇ 12 12 13 13 ਦਿਨ ਹੋ ਗਏ ਰਾਤ ਨੂੰ ਅੱਖ ਵੀ ਲਾ ਕੇ ਦੇਖੀ ਦਿਨੇ ਘੰਟਾ ਦੋ ਘੰਟੇ ਸੌ ਲੈਂਦੇ ਆ ਕਿਹਦੀ ਖਾਤਰ ਵੀ ਤੇ ਭਵੰਤਮਾਨ ਇਸ ਖਨੌਰੀ ਨੂੰ ਦੂਜਾ ਬਹਿਵਲ ਬਣਾਉਣਾ ਚਾਹਦਾ ਦੂਜਾ ਬਹਿਵਲ ਅਸੀਂ ਸ਼ਾਂਤਮਈ ਬੈਠੇ ਆਂ ਸਾਡਾ ਸੰਘਰਸ਼ ਸ਼ਾਂਤਮਈ ਹੈ ਕਿਤੇ ਜ਼ਬਰਦਸਤ ਮੁਕਾਬਲਾ ਸਬਰ ਨਾਲ ਕਰਨਾ ਹੈ ਪਰ ਜਿਹੜੀਆਂ ਧੜਾਂ ਚੜ ਕੇ ਆਉਂਦੀਆਂ ਰਾਤ ਵੀ ਫੋਰਸਾਂ ਲਾਈ ਰੱਖੀਆਂ ਇੱਥੇ ਹੁਣ ਵੀ ਗੱਲਾਂ ਚੱਲਦੀਆਂ ਨੇ ਕਿ ਫੋਰਸਾਂ ਇਕੱਠੀਆਂ ਕਰੀ ਜਾਂਦੇ ਆ ਕੋਈ ਗੱਲ ਨਹੀਂ ਲੈ ਆ ਕੇ ਜਿਹੜੀਆਂ ਲਿਆਉਣਾ ਫੋਰਸਾਂ ਅਸੀਂ ਇਧਰ ਜਬਰ ਜ਼ੁਲਮ ਦਾ ਮੁਕਾਬਲਾ ਡਟ ਕੇ ਸਬਰ ਨਾਲ ਕਰਨਾ ਸ਼ਾਂਤਮਈ ਤਰੀਕੇ ਨਾਲ ਕਰਨਾ ਆਓ ਕੋਈ ਗੱਲ ਪਰੇ ਸਾਨੂੰ ਹੁਣ ਲੜਨ ਦੀ ਭਰਾਵਾ ਲੋੜ ਪੈਣੀ ਐ ਹੁਣ ਘਰਾਂ 'ਚ ਬੈਠੇ ਨਹੀਂ ਸਰਨਾ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਵੀ ਬੀਲ ਕਰਦਾ ਵੀ ਜਿਹੜੇ ਹਾਲੇ ਵੀ ਘਰਾਂ 'ਚ ਬੈਠੇ ਆ ਇਹ ਰਾਈ ਸੁੱਟੀਆਂ ਆਣ ਬਾਈਆਂ ਨਸਲਾਂ ਦੀ ਲੜਾਈ ਐ ਇਹ ਤੁਹਾਡੇ ਆਉਣ ਵਾਲੇ ਪ੍ਰਤੱਖ ਤਾੜੀ ਪੀੜੀ ਦੀ ਲੜਾਈ ਐ ਜੇ ਤੁਸੀਂ ਅੱਜ ਇਹ ਸੋਚ ਕੇ ਘਰਾਂ 'ਚ ਬਹਿ ਕੇ ਵੀ ਨਹੀਂ ਕੱਲਾ ਦੱਲੇ ਵਾਲ ਬੈਠਾ 1075 ਸਾਲ ਦਾ ਬਜ਼ੁਰਗ ਬੰਦਾ ਅੱਜ 35 36 ਦਿਨ ਹੋ ਗਏ ਆਪਣੀ ਜ਼ਿੰਦਗੀ ਦਾ ਦੇ ਲਈ ਬੈਠਾ ਉਹਨੇ ਵੋਟਾਂ ਦੇ ਖੜੇ ਹੋਣਾ ਉਹਨੇ ਗੁਰਦਜੀਦਾ ਹੱਲ ਲੈਣਾ ਸੌਖਾ ਨਹੀਂ ਹੁੰਦਾ ਮਰ ਜਾਣਾ ਉਹ ਵੀ ਕਿਸੇ ਲਈ ਔਰ ਬਾਗਾਂ ਖਲਾਂ ਲਈ ਇੱਕ ਹੁੰਦਾ ਬੰਦਾ ਗੋਲੀ ਮਾਰਤੀ ਮੌਕੇ ਤੇ ਮਰ ਗਿਆ ਫਾਹਾ ਦੇ ਕੇ ਮਾਰਤਾ ਮੌਕੇ ਤੇ ਮਰ ਗਿਆ ਇੱਕ ਹੁੰਦਾ ਮੁੰਡਾ ਪਲ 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 ਮੌਤ ਵੱਲ ਵੱਧ ਰਿਹਾ ਹੈ ਤੇ ਪਰ ਅੱਜ ਵੀ ਸਾਡੇ ਲੋਕ ਯਾਰ ਪਤਾ ਨਹੀਂ ਕੀ ਸਾਡੀ ਸੋਚ ਨੂੰ ਹੋ ਗਿਆ 13050 ਦਾ ਪਿੰਡ ਹੈ ਜੇ ਇੱਕ ਟਰਾਲੀ ਵੀ ਨਿਕਲੇ ਪਿੰਡ ਚੋਂ ਤਾਂ 13000 ਟਰਾਲੀ ਐਸੇ ਹੋਊਗੀ ਜੋ ਦੁਕਾਨਦਾਰੋਂ ਪਤਨ ਵਾਲੇ ਭਾਈ ਨੇੜੇ ਬੈਠੇ ਹਾਂ ਸੋਨੂੰ ਹੀ ਬੇਨਤੀ ਕਰਦੇ ਹਾਂ ਜਿਵੇਂ 20 ਵਾਲੇ ਮੋਰਚੇ ਦੇ ਵਿੱਚ ਆ ਬਹੁਤ ਵੱਡੇ ਪੱਧਰ ਤੇ ਸਾਡੇ ਸ਼ਹਿਰਾਂ ਦੇ ਵਿੱਚੋਂ ਨਿਕਲ ਕੇ ਸਾਡੇ ਭਰਾ ਦੁਕਾਨਦਾਰ ਆਰਤੀਆ ਵਪਾਰੀ ਉਸ ਮੋਰਚੇ ਜਾਂਦੇ ਰਹੇ ਆ ਤੁਸੀਂ ਭਾਈ ਜਾਇਆ ਕਰੋ ਚਾਹੇ ਦਿਨੇ ਹਾਜ਼ਰੀ ਲਵਾ ਕੇ ਆਇਆ ਕਰੋ ਤਾਕੇ ਤੋਂ ਸੀਏਡੀ ਰਿਪੋਰਟਾਂ ਜਾਣ ਸਰਕਾਰਾਂ ਤੱਕ ਸੈਂਟਰ ਤੱਕ ਵੀ ਇਹ ਗੱਲੇ ਕਿਸਾਨ ਨਹੀਂ ਆ ਸਮੁੱਚਾ ਵਰਗ ਇਕੱਲਾ ਪੰਜਾਬ ਨਹੀਂ ਹਰਿਆਣਾ ਰਾਜਸਥਾਨ ਜੁਪੀ ਸਾਰੇ ਸੂਬੇ ਸਾਰਾ ਦੇਸ਼ ਲੜ ਰਿਹਾ ਹੈ ਸਭ ਤੋਂ ਵੱਡੀ ਗੱਲ ਅਗਲੀ ਗੱਲ ਮੈਂ ਤੇ ਵਾਰ-ਵਾਰ ਤੁਹਾਨੂੰ ਦੱਸਣੀ ਚਾਹਣਾ ਅਸੀਂ ਬਹੁਤ ਚਿਰ ਤੋਂ ਮੈਂ ਬੋਲਦਾ ਕਿ ਆਪਣੀਆਂ ਜ਼ਮੀਨਾਂ ਕਿਸੇ ਕੀਮਤ ਤੇ ਵੇਚੋ ਨਾ ਬਾਈ ਮੈਂ ਸਰਫ ਤੇ ਸਿਰਫ 4 ਸਾਲ ਲੋਕਾਂ ਕੋਲੋਂ 4 ਸਾਲ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ 4 ਸਾਲ ਆਪਣੀਆਂ ਜ਼ਮੀਨਾਂ ਬਚਾ ਲਓ ਤੁਸੀਂ ਰਾਜ ਕਰੋਗੇ ਪੂਰੀ ਦੁਨੀਆ ਦੇ ਵਿੱਚੋਂ ਲੈ ਕੇ ਲੈ ਜੇ ਅੱਜ ਨੇ 25 26 ਹਜ਼ਾਰ ਏਕੜ ਪੰਜਾਬ ਦੀ ਪਿਆਲੀ ਰੁਕੀਆ ਹਾਈਵੇ ਦੇ ਬੱਚਾ ਜਿੰਨੇ ਭਾਰਤ ਵਾਲਾ ਦੇ ਹਾਈਵੇ ਬਣੇ ਆ ਆ ਨਵੀਂ ਰੇਲ ਦੀ ਲੀ ਕੱਟ ਰਹੇ ਆ ਹੁਣ ਪਹਿਲਾਂ ਵੀ ਕੱਢੀ ਜਾਂਦੇ ਆ ਉਹ ਸਾਰੇ ਹਾਈਵੇ ਸੋਡੇ ਸਾਰੀਆਂ ਰੇਲ ਦੀਆਂ ਲੀਆਂ ਸਾਰੇ ਬਾਗੇ